ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਦਸਵੇਂ ਭਾਗ ਦੇ ਵਿੱਚ ਸੁਣੋ ਸ਼ਹੀਦ ਬੀਬੀ ਬਲਜਿੰਦਰ ਕੌਰ ਬੱਬੂ ਤਲਵੰਡੀ ਸਲੇਮ, ਸ਼ਹੀਦ ਮਾਤਾ ਬਚਨ ਕੌਰ ਕੁਲਾਰਾਂ ਅਤੇ ਸ਼ਹੀਦ ਬੀਬੀ ਬਲਜੀਤ ਕੌਰ ਸਰਹਾਲੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਧੋਤੀ ਤੂੰਮੜੀ, ਅੰਦਰ ਵੇਸਨ ਕੋਰ, ਸਾਧ ਭਲੇ ਅਣਨਾਤਿਆਂ, ਚੋਰ ਸੇ ਚੋਰਾ ਚੋਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪੰਨਾ ਸੱਤ ਸੌ ਉਨਾਨਵੇਂ। ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਵੀਹ, ਅਪ੍ਰੈਲ ਉੱਨੀ ਸੌ ਅਠਾਸੀ, ਵਕਤ ਰਾਤ ਅੱਠ ਨੌ ਵਜੇ ਤੋਂ ਬਾਅਦ, ਪਿੰਡ ਤਲਵੰਡੀ ਸਲੇਮ। ਨਕੋਦਰ ਕਪੂਰਥਲਾ ਸੜਕ ਤੇ ਨਕੋਦਰ ਤੋਂ ਗਿਆਰਾਂ ਕਿਲੋਮੀਟਰ ਦੂਰ ਸੱਜੇ ਹੱਥ ਪਿੰਡ ਤਲਵੰਡੀ ਸਲੇਮ ਹੈ। ਇਹ ਪਿੰਡ ਆਮ ਹੀ ਚਰਚਾ 'ਚ ਰਹਿੰਦਾ ਹੈ, ਜਿਸ ਦੇ ਦੋ ਕਾਰਨ ਹਨ। ਪਹਿਲਾ ਇਹ ਕਿ ਆਪਣੇ ਆਪ ਨੂੰ ਇੱਕ ਨਕਸਲਬਾੜੀ ਕਹਾਉਣ ਵਾਲਾ ਇੱਕ ਕਵੀ ਇੰਡੀਅਨ ਸਟੇਟ ਦੇ ਗੁਰਗਿਆਂ ਦੇ ਹੱਥੀਂ ਚੜ੍ਹ ਕੇ ਵੀਹਵੀਂ ਸਦੀ ਦੇ ਮਹਾਨ Yodhe ਸ਼ਹੀਦ ਸੰਤ ਸਿਪਾਹੀ ਸੰਤ ਜਰਨੈਲ Singh ਭਿੰਡਰਾਂ ਵਾਲਿਆਂ ਤੇ ਖਾੜਕੂ ਸਿੰਘਾਂ ਵਿਰੁੱਧ ਲਗਾਤਾਰ ਜ਼ਹਿਰ ਕੱਢਦਾ ਰਿਹਾ। ਉਹ ਸ਼ਰਾਬ 'ਚ ਧੁੱਤ ਹੋ ਕੇ ਗੁਰਦੁਆਰਾ ਸਾਹਿਬ ਜਾ ਕੇ ਖਾੜਕੂ ਸਿੰਘਾਂ ਨੂੰ ਗਾਲਾਂ ਕੱਢਦਾ, ਲਲਕਾਰਦਾ। ਵਾਰ-ਵਾਰ ਰੋਕਣ, ਚੇਤਾਵਨੀਆਂ ਦੇਣ ਦੇ ਬਾਅਦ ਵੀ ਉਸ ਦੀਆਂ ਇਹ ਹਰਕਤਾਂ ਵੱਧਦੀਆਂ ਗਈਆਂ। ਇਹੋ ਜਿਹੀਆਂ ਕਰਤੂਤਾਂ ਕਰਕੇ ਸਿੰਘਾਂ ਨੇ ਉਸ ਨੂੰ ਸਿੱਖ ਇਤਿਹਾਸ ਦੀਆਂ ਰੋਹ ਰੀਤਾਂ ਅਨੁਸਾਰ ਸਜ਼ਾ ਦੇ ਦਿੱਤੀ। ਬੁਖਲਾਹਟ ਵਿੱਚ ਆ ਕੇ ਉਸ ਦੇ ਗੈਂਗ ਨਾਗਾ ਰੈਡੀ ਕਾਮਰੇਡ, ਜਿਨ੍ਹਾਂ ਨੂੰ ਸਰਕਾਰ ਨੇ ਸਰਕਾਰੀ ਅਸਲੇ ਖਾੜਕੂਆਂ ਤੇ ਉਹਨਾਂ ਦੇ ਹਮਦਰਦਾਂ ਨੂੰ ਕਤਲ ਕਰਨ ਲਈ ਦਿੱਤੇ ਸਨ, ਉਹਨਾਂ ਨੇ ਕੁਝ ਦਿਨਾਂ ਬਾਅਦ ਹੀ ਪਿੰਡ ਦੇ ਦੋ ਨਿਰਦੋਸ਼ਾਂ ਦਾ ਕਤਲ ਕਰ ਦਿੱਤਾ ਤੇ ਬਹੁਤ ਢੀਠਤਾ ਨਾਲ ਜ਼ਿੰਮੇਵਾਰੀ ਲਈ। ਨਾਗਾ ਰੈਡੀ ਕਾਮਰੇਡਾਂ ਦੇ ਕਾਲੇ ਕਾਰਨਾਮੇ। ਪਿੰਡ ਦੇ ਚਰਚਾ 'ਚ ਰਹਿਣ ਦਾ ਦੂਜਾ ਕਾਰਨ ਇਹ ਹੈ, ਉਹ ਨੌਜਵਾਨ ਲੜਕੀ ਜਿਸ ਨੂੰ ਕਤਲ ਕੀਤਾ ਗਿਆ ਨਿਰਦੋਸ਼ ਤੇ ਕਾਲਜ ਦੀ ਇੱਕ ਵਿਦਿਆਰਥਣ ਸੀ। ਉਹ ਅੰਮ੍ਰਿਤਧਾਰੀ ਸੀ ਤੇ ਉਸ ਵੇਲੇ ਸਮਾਜ ਤੇ ਵਿਦਿਆਰਥੀਆਂ ਵਿੱਚ ਪ੍ਰਚਲਿਤ ਕੁਰੀਤੀਆਂ ਤੇ ਸਿੱਖ ਸਮਾਜ ਲਈ ਸਰਗਰਮ ਨਾਮੀ ਸੰਸਥਾ ਮਾਈ ਭਾਗੋ ਰੈਜੀਮੈਂਟ ਦੀ ਸਿਰ ਕੱਢ ਸਰਗਰਮ ਆਗੂ ਸੀ। ਇਸ ਦੇ ਨਾਲ ਹੀ ਉਸ ਦੇ ਨਿਰਦੋਸ਼ ਅੰਮ੍ਰਿਤਧਾਰੀ ਪਿਤਾ ਨੂੰ ਵੀ ਕਤਲ ਕਰ ਦਿੱਤਾ ਗਿਆ ਤੇ ਦੋਹੇ ਕਤਲਾਂ ਦੀ ਜ਼ਿੰਮੇਵਾਰੀ ਅਖਬਾਰਾਂ ਵਿੱਚ ਛਪਵਾ ਕੇ ਲਈ। ਇਹਨਾਂ ਦੋਹਾਂ ਨਿਰਦੋਸ਼ਾਂ ਦਾ ਸਰਕਾਰੀ ਅਸਲੇ ਨਾਲ ਕਾਮਰੇਡਾਂ ਵੱਲ ਕਤਲ ਲਈ ਉਹਨਾਂ ਨੂੰ ਆਮ ਹੀ ਲਾਹਨਤਾਂ ਪੈਂਦੀਆਂ ਰਹਿੰਦੀਆਂ ਹਨ। ਪਿੰਡ ਵਾਸੀ ਸਰਦਾਰ ਅਜੀਤ Singh ਪੁੱਤਰ ਸਰਦਾਰ ਕਰਮ Singh ਦੇ ਪਰਿਵਾਰ ਵਿੱਚ ਮੁੱਢੋਂ ਹੀ ਸਿੱਖ ਧਰਮ ਵਿੱਚ ਪਰਪੱਕਤਾ ਤੇ ਅੰਮ੍ਰਿਤਧਾਰੀ ਹੋਣ ਦੀ ਰੀਤ ਤੁਰੀ ਆਉਂਦੀ ਸੀ। ਬੀਬੀ ਬਲਜਿੰਦਰ ਕੌਰ ਬੱਬੂ ਹੋਰੀਂ ਚਾਰ ਭੈਣ ਭਰਾ ਸਨ, ਸਾਹਿਬ Singh, ਮਨਜੀਤ Singh ਤੇ ਪਰਮਜੀਤ ਕੌਰ ਪੰਮੀ। ਪਿਤਾ ਸਰਦਾਰ ਅਜੀਤ Singh ਖੁਦ ਚੰਗੇ ਪੜ੍ਹੇ ਲਿਖੇ ਤੇ ਸਮਝਦਾਰ ਹੋਣ ਕਾਰਨ ਉਹਨਾਂ ਨੇ ਚਾਰੇ ਬੱਚਿਆਂ ਨੂੰ ਉੱਚ ਪੱਧਰੀ ਵਿੱਦਿਆ ਪ੍ਰਾਪਤ ਕਰਵਾਉਣ ਲਈ ਯਤਨ ਜਾਰੀ ਰੱਖੇ। ਜਦੋਂ ਪਿੰਡ ਪੁੱਜੇ ਤਾਂ ਸੱਥ ਵਾਂਗ ਇੱਕ ਥੜ੍ਹੇ ਤੇ ਸਵੇਰੇ ਹੀ ਪਿੰਡ ਵਾਸੀ ਧੁੱਪ ਸੇਕ ਰਹੇ ਸਨ। ਉਹ ਸਾਰੇ ਹੀ ਪੰਜਾਹ ਸਾਲ ਜਾਂ ਇਸ ਤੋਂ ਵੱਡੀ ਉਮਰ ਦੇ ਸਨ। ਉਹਨਾਂ ਸਾਰਿਆਂ ਨੇ ਬੀਬੀ ਬਲਜਿੰਦਰ ਕੌਰ ਤੇ ਉਹਨਾਂ ਦੇ ਪਿਤਾ ਦੇ ਨਿਰਦੋਸ਼ ਹੋਣ ਦੀ ਗੱਲ ਕਹੀ ਤੇ ਗਲਤ ਕਤਲ ਕਰਨ ਲਈ ਨਾਗਾ ਰੈਡੀ ਕਾਮਰੇਡਾਂ ਨੂੰ ਲਾਹਨਤਾਂ ਪਾਈਆਂ। ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਪਿੰਡ ਦੀ ਕੁੜੀ ਹੈ। ਉਹ ਤਾਂ ਆਪਣੇ ਨਾਨਕੇ ਪਿੰਡ ਮਹਿਲਪੁਰ ਨੇੜੇ ਪਿੰਡ ਹਰੌਲੀ ਰਹਿੰਦੀ ਸੀ। ਅਸੀਂ ਤਾਂ ਅਜੀਤ Singh ਦੇ ਦੋ ਲੜਕੇ ਤੇ ਇੱਕ ਲੜਕੀ ਹੀ ਸਮਝਦੇ ਸੀ। ਉਹ ਤਾਂ ਬਾਅਦ 'ਚ ਪਤਾ ਲੱਗਿਆ। ਦੋ ਕੁ ਸਾਲ ਪਹਿਲਾਂ ਆ ਕੇ ਕਹਿਣ ਲੱਗੀ ਸੀ, ਪੱਕਾ ਯਾਦ ਹੈ ਕਿ ਪਹਿਲੀ ਵਾਰ ਗੁਰਦੁਆਰਾ ਸਾਹਿਬ ਗੁਰਪੁਰਬ ਤੇ ਦੇਖੀ ਸੀ, ਅੰਮ੍ਰਿਤ ਛਕਿਆ ਹੋਇਆ ਸੀ। ਪਿੰਡ ਵਾਸੀ ਰਛਪਾਲ Singh ਦੱਸਦੇ ਨੇ। ਨਕੋਦਰ ਸਥਿਤ Guru Nanak National College for Women ਵਿੱਚ ਪੜ੍ਹਦੀ ਬਲਜਿੰਦਰ ਕੌਰ ਬੱਬੂ ਉਸ ਵੇਲੇ ਹਰ ਇੱਕ ਪੰਥਕ ਸਮਾਗਮ ਵਿੱਚ ਮੂਹਰਲੀ ਕਤਾਰ ਵਿੱਚ ਹੋ ਕੇ ਵਿਚਰਦੇ। ਸਿੱਖ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਵਾਰ-ਵਾਰ ਧਮਕਾਇਆ ਵੀ, ਪਰ ਉਹ ਨਾ ਡਰੇ ਤੇ ਨਿਡਰਤਾ ਨਾਲ ਕੰਮ ਕਰਦੇ ਰਹੇ। ਪਿੰਡ ਵਾਸੀਆਂ ਨੇ ਉਸ ਦੀਆਂ ਸਰਗਰਮੀਆਂ ਬਾਰੇ ਜਾਣਕਾਰੀ ਦਿੱਤੀ। ਇਕੱਤਰ ਪਿੰਡ ਵਾਲਿਆਂ ਨੇ ਦੱਸਿਆ ਕਿ ਪਾਸ਼ ਨੂੰ ਮਾਰਨ ਮਰਵਾਉਣ ਵਿੱਚ ਉਸ ਦਾ ਹੱਥ ਹੋਣ ਦੇ ਸਾਰੇ ਦੋਸ਼ ਝੂਠੇ ਨੇ, ਕੋਈ ਅਸਲੀਅਤ ਨਹੀਂ। ਭਾਈ ਅਜੀਤ Singh ਦੇ ਉਹਨਾਂ ਦੀ ਬੇਟੀ ਬਹੁਤ ਹੀ ਸਾਊ ਸੀ। ਉਹ ਦਿਨ ਰਾਤ ਕੰਮ ਆਉਣ ਵਾਲੇ ਸਨ। ਪਰਿਵਾਰ ਹਰ ਇੱਕ ਨਾਲ ਉੱਠ ਕੇ ਤੁਰਦਾ, ਕੰਮ ਆਉਂਦਾ। ਉਹ ਦੱਸਦੇ ਹਨ ਕਿ ਕਿਰਤ ਕਰਨ, ਖੇਤੀਬਾੜੀ ਕਰਨ ਵਾਲਾ ਪਰਿਵਾਰ ਸੀ। ਭੈਣ ਬੱਬੂ ਦੀ ਛੋਟੀ ਭੈਣ ਜਲੰਧਰ ਨੇੜੇ ਪਿੰਡ ਮਿੱਠਾਪੁਰ ਵਿਆਹੀ ਹੋਈ ਸੀ, ਪਰ ਕਿਸੇ ਨੇ ਧੋਖੇ ਨਾਲ ਉਸ ਨੂੰ ਪਾਰਾ ਦੇ ਦਿੱਤਾ ਸੀ। ਫਿਰ ਲੀਵਰ ਦੇ ਕੈਂਸਰ ਕਾਰਨ ਉਸ ਦੀ ਮੌਤ ਹੋ ਗਈ। ਉਹਦਾ ਭਰਾ ਮਨਜੀਤ Singh ਵੀ ਨਹੀਂ ਰਿਹਾ। ਬਸ ਇੱਕ ਸਾਹਿਬ Singh ਹੀ ਨੇ ਜੋ ਇਸ ਵੇਲੇ ਜਰਮਨ ਵਿੱਚ ਰਹਿ ਰਹੇ ਹਨ। ਇੱਕ ਹੋਰ ਪਿੰਡ ਵਾਸੀ ਰੇਸ਼ਮ Singh ਦਾ ਕਹਿਣਾ ਸੀ। ਜ਼ਿਕਰਯੋਗ ਹੈ ਕਿ ਖਾੜਕੂ ਸੰਘਰਸ਼ ਵਿਰੁੱਧ punjab 'ਚ ਕੁਝ ਕਾਮਰੇਡ ਧੜੇ ਕੇ ਪੀ ਐਸ ਗਿੱਲ ਤੋਂ ਲੈ ਕੇ ਸੁਮੇਧ ਸੈਣੀ ਨਾਲ ਮਿਲ ਕੇ ਚੱਲੇ। ਉਹਨਾਂ ਦਾ ਇੱਕ ਬਦਨਾਮ ਪੇਪਰ ਸੁਰਖ ਰੇਖਾ ਕੇ ਪੀ ਐਸ ਗਿੱਲ ਦੇ ਹੁਕਮਾਂ ਤੇ ਜਲੰਧਰ ਦੇ ਇੱਕ ਸਮੂਹਕ ਪੰਜਾਬੀ, ਹਿੰਦੀ ਤੇ ਉਰਦੂ 'ਚ ਨਿਕਲਣ ਵਾਲੇ ਅਖਬਾਰ ਵਾਲੀ ਪ੍ਰੈਸ ਤੋਂ ਛਪਦਾ ਸੀ। ਉਹ ਵੀ ਉਸ ਵੇਲੇ ਹਫ਼ਤਾਵਾਰੀ ਹੁੰਦਾ ਜਦੋਂ ਇਹ ਆਂਹਦੇ ਸਨ ਕਿ ਸਿੱਖ ਦਹਿਸ਼ਤਗਰਦ।
ਸਿੱਖ ਫਿਰਕਾ ਪ੍ਰਸਤ ਲਹਿਰ ਕਾਰਨ ਇਨਕਲਾਬੀ ਲਹਿਰ ਕਮਜ਼ੋਰ ਪੈ ਗਈ ਹੈ ਤੇ ਜਦੋਂ ਇਹਨਾਂ ਮੁਤਾਬਕ ਕਾਮਰੇਡਾਂ ਦੀ ਲਹਿਰ ਆਈ ਤਾਂ ਉਹ ਬਦਨਾਮ ਪੇਪਰ ਹਫ਼ਤਾਵਾਰੀ ਤੋਂ ਮਹੀਨਾਵਾਰੀ ਤੇ ਫਿਰ ਤਿੰਨ ਤਿੰਨ ਮਹੀਨਿਆਂ ਤੋਂ ਹੀ ਮੁਸ਼ਕਲ ਨਾਲ ਛਪਦਾ ਰਿਹਾ, ਕਿਉਂਕਿ ਇੰਡੀਅਨ ਸਟੇਟ ਨੇ ਖਾਲਿਸਤਾਨੀ ਸੰਘਰਸ਼ ਵਿਰੁੱਧ ਵਰਤ ਕੇ ਸੁੱਟ ਦਿੱਤੇ ਸਨ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ। ਨੰਬਰ ਇੱਕ ਬੀਬੀ ਬਲਜਿੰਦਰ ਕੌਰ ਬੱਬੂ, ਨੰਬਰ ਦੋ ਸਰਦਾਰ ਅਜੀਤ Singh ਪਿਤਾ। ਸ਼ਹੀਦ ਮਾਤਾ ਬਚਨ ਕੌਰ ਕੁਲਾਰਾਂ, ਵਿਸਾਖ ਸੰਮਤ ਪੰਜ ਸੌ ਪੱਚੀ, ਮਈ ਉੱਨੀ ਸੌ ਤਰਿਆਨਵੇਂ, ਪਿੰਡ ਕੁਲਾਰਾਂ, ਜ਼ਿਲ੍ਹਾ ਪਟਿਆਲਾ। ਇਹ ਦਿਨ ਜ਼ਿਲ੍ਹਾ ਪਟਿਆਲਾ 'ਚ ਪੈਂਦੇ ਪਿੰਡ ਕੁਲਾਰਾਂ ਵਾਸੀ ਮਾਤਾ ਬਚਨ ਕੌਰ ਤੇ ਪਰਿਵਾਰ ਲਈ ਫੇਰ ਮੁਸੀਬਤਾਂ ਦਾ ਪਹਾੜ ਲੈ ਕੇ ਆਇਆ। ਪਰ ਮਾਤਾ ਆਪਣੇ ਦੋਹੇ ਖਾੜਕੂ ਪੁੱਤਰਾਂ ਵਾਂਗ ਪਰਬਤੋਂ ਭਾਰੀ ਮੌਤ ਮਰੇ। ਉਹਨਾਂ ਨੇ ਜ਼ਾਲਮ ਪੁਲਿਸ ਅਫਸਰਾਂ ਵਾਂਗ ਕੱਖੋਂ ਹੌਲੀ ਜ਼ਿੰਦਗੀ ਦਾ ਰਾਹ ਨਾ ਚੁਣਿਆ। ਮਈ ਉੱਨੀ ਸੌ ਤਰਿਆਨਵੇਂ ਨੂੰ ਬਦਨਾਮ ਸੀ ਆਈ ਏ ਲੱਡਾ ਕੋਠੀ ਦੇ ਪੁਲਿਸ ਮੁਲਾਜ਼ਮ ਗੁਰਦੀਪ Singh, ਥਾਣੇਦਾਰ Gurmel Singh S H O Bhawanigarh ਨੇ ਭਾਰੀ ਪੁਲਿਸ ਨਾਲ ਉਹਨਾਂ ਦੇ ਘਰ ਛਾਪਾ ਮਾਰ ਕੇ ਪੰਜਾਹ ਸਾਲ ਦੀ ਉਮਰ ਦੇ ਮਾਤਾ ਬਚਨ ਕੌਰ ਨੂੰ ਹਿਰਾਸਤ ਵਿੱਚ ਲੈ ਲਿਆ। ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਮਾਤਾ ਤੇ ਘੋਰ ਅਤਿਆਚਾਰ ਕੀਤਾ। ਮਾਤਾ ਦੇ ਦੋ ਪੁੱਤਰ ਕੁਝ ਸਮਾਂ ਪਹਿਲਾਂ ਸਿੱਖ ਸ਼ਹਾਦਤਾਂ ਦੇ ਇਤਿਹਾਸ ਵਿੱਚ ਆਪਣਾ ਨਾਂ ਦਰਜ ਕਰਵਾ ਗਏ ਸਨ। ਪਿੰਡ ਤੋਂ ਬਾਹਰ ਲਗਾਤਾਰ ਗੋਲੀਆਂ ਚੱਲਣ ਦੀ ਆਵਾਜ਼ ਆਈ। ਸਪਸ਼ਟ ਸੀ ਕਿ ਮਾਤਾ ਬਚਨ ਕੌਰ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ। ਪੁਲਿਸ ਨੇ ਲਾਸ਼ ਵੀ ਖੁਰਦ-ਬੁਰਦ ਕਰ ਦਿੱਤੀ। ਇੱਕ ਲਿਖਤ ਮੁਤਾਬਕ ਸੇਵਾ ਮੁਕਤ ਪੁਲਿਸ ਅਫਸਰ ਗੁਰਮੇਲ Singh ਨੇ ਕਈ ਵਿਅਕਤੀਆਂ ਦੇ ਸਾਹਮਣੇ ਕਹਿ ਦਿੱਤਾ ਸੀ ਕਿ ਬਚਨ ਕੌਰ ਨੂੰ ਜਿਉਂਦਿਆਂ ਹੀ ਭਾਖੜਾ ਨਹਿਰ ਵਿੱਚ ਸੁੱਟ ਦਿੱਤਾ ਸੀ। ਪਰਿਵਾਰਕ ਪਿਛੋਕੜ। ਪਟਿਆਲਾ ਨੇੜੇ ਪਿੰਡ ਘੱਗਾ ਦੇ ਇੱਕ ਕਿਰਤੀ ਗੁਰਸਿੱਖ ਪਰਿਵਾਰ ਵਿੱਚ ਮਾਤਾ ਬਚਨ ਕੌਰ ਦਾ ਜਨਮ ਹੋਇਆ। ਉਹਨਾਂ ਦੇ ਪੇਕੇ ਧਾਰਮਿਕ ਪ੍ਰਵਿਰਤੀ ਵਾਲੇ ਸਨ। ਉਹ ਚਾਰ ਭਰਾਵਾਂ ਦੀ ਇਕਲੌਤੀ ਭੈਣ ਸੀ। ਉਹਨਾਂ ਦਾ ਵਿਆਹ ਕੁਲਾਰਾਂ ਵਾਸੀ ਸਰਦਾਰ ਜਸਮੇਲ Singh ਨਾਲ ਹੋਇਆ, ਜਿਨ੍ਹਾਂ ਨੇ ਪਹਿਲਾਂ ਕੁਝ ਸਮਾਂ ਫੌਜ ਵਿੱਚ ਨੌਕਰੀ ਕੀਤੀ, ਫਿਰ ਸਾਰੀ ਉਮਰ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਪਾਲਿਆ। ਉਹਨਾਂ ਦੇ ਘਰ ਤਿੰਨ ਪੁੱਤਰਾਂ ਤੇ ਚਾਰ ਧੀਆਂ ਨੇ ਜਨਮ ਲਿਆ। ਅੰਮ੍ਰਿਤਧਾਰੀ ਮਾਤਾ ਬਚਨ ਕੌਰ ਨੇ ਭਾਵੇਂ ਰਸਮੀ ਪੜ੍ਹਾਈ ਨਹੀਂ ਸੀ ਕੀਤੀ, ਪਰ ਗੁਰਬਾਣੀ ਦਾ ਉਹਨਾਂ ਨੂੰ ਗਿਆਨ ਸੀ ਤੇ ਰੋਜ਼ਾਨਾ ਦੋਹੇ ਸਮਾਂ ਗੁਰਦੁਆਰਾ ਸਾਹਿਬ ਜਾਂਦੇ। ਨਾਮ ਦੀ ਬਰਕਤ ਕਾਰਨ ਉਹ ਮਿਲਵਰਤਨ ਵਾਲੇ ਤੇ ਮਿੱਠ ਬੋਲੜੇ ਸਨ।
ਪੁੱਤਰ ਦਾ ਸਿੱਖ ਸੰਘਰਸ਼ 'ਚ ਕੁੱਦਣਾ। ਇੱਕੀ ਜੇਠ ਤੋਂ ਤੇਈ ਜੇਠ ਨਾਨਕਸ਼ਾਹੀ ਸੰਮਤ ਪੰਜ ਸੌ ਸੋਲਾਂ, ਤਿੰਨ ਤੋਂ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਦਰਬਾਰ ਸਾਹਿਬ ਤੇ ਹੋਰ ਗੁਰਦੁਆਰਿਆਂ ਤੇ ਇੰਡੀਅਨ ਸਟੇਟ ਦੇ ਹਮਲਿਆਂ ਦੌਰਾਨ ਹੋਰਨਾਂ ਸਿੱਖ ਨੌਜਵਾਨਾਂ ਵਾਂਗ ਮਾਤਾ ਦੇ ਵੱਡੇ ਨੌਜਵਾਨ ਪੁੱਤਰ ਭਾਈ ਸੁਖਰਾਜ Singh ਉਰਫ ਸੁੱਖੀ ਕੁਲਾਰਾਂ ਨੇ ਹਥਿਆਰਬੰਦ ਸਿੰਘਾਂ ਦੇ ਕਾਰਜਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਵਾਹਵਾ ਸਮਾਂ ਗੁਪਤ ਤੌਰ ਤੇ ਇਹ ਕੰਮ ਚੱਲਦਾ ਰਿਹਾ। ਫਿਰ ਪੁਲਿਸ ਵੱਲੋਂ ਗ੍ਰਿਫਤਾਰੀ ਤੇ ਤਸ਼ੱਦਦ ਬਾਅਦ ਉਹ ਲਹਿਰ 'ਚ ਕੁੱਲ ਵਕਤੀ ਦੇ ਤੌਰ ਤੇ ਸ਼ਾਮਲ ਹੋ ਗਏ। ਉਹਨਾਂ ਦੀ ਦਲੇਰੀ ਤੇ ਚੜ੍ਹਤ ਦੇਖਦਿਆਂ ਉੱਨੀ ਸੌ ਨੱਬੇ 'ਚ ਭਾਈ ਸੁੱਖੀ ਨੂੰ ਭਿੰਡਰਾਂਵਾਲਾ ਟਾਈਗਰ ਫੋਰਸ ਆਫ ਖਾਲਿਸਤਾਨ ਦੇ ਜ਼ਿੰਮੇਵਾਰ ਅਹੁਦੇ ਤੇ ਲਾਇਆ ਗਿਆ। ਜਿੱਥੇ-ਜਿੱਥੇ ਵੀ ਜਥੇਬੰਦੀ ਦੇ ਆਗੂਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਲਾਈ, ਉਹਨਾਂ ਬਖੂਬੀ ਨਿਭਾਈ। ਨੌਜਵਾਨਾਂ ਸਿੱਖ ਸੂਰਮਿਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਖਪਾਉਣ ਵਾਲੇ ਕਈ ਜ਼ਾਲਮ ਪੁਲਿਸ ਵਾਲਿਆਂ ਨੂੰ ਸੋਧੇ ਲਾਏ। ਉਹਨਾਂ ਦਾ ਨਾਮ ਮਸ਼ਹੂਰ ਖਾੜਕੂ ਸਿੰਘਾਂ ਦੀ ਕਤਾਰ 'ਚ ਆਉਣ ਲੱਗਿਆ। ਭਾਈ ਸੁੱਖੀ ਦੇ ਸਿਰ ਦਾ ਇਨਾਮ ਰੱਖਿਆ ਗਿਆ ਸੀ। ਖਾੜਕੂ ਪੁੱਤਰ ਦੀ ਸ਼ਹਾਦਤ। ਫਿਰ ਇੱਕ ਦਿਨ ਪਟਿਆਲਾ ਜ਼ਿਲ੍ਹੇ ਦੇ ਪਿੰਡ ਖਿਡਾਲੀ ਕੋਲ ਜਥੇਬੰਦੀ ਦੇ ਚਾਰ ਖਾੜਕੂ Singh ਕਿਸੇ ਖਾਸ ਉਦੇਸ਼ ਲਈ ਵਿਚਾਰ ਕਰ ਰਹੇ ਸਨ ਕਿ ਕਿਸੇ ਨੇ ਪੁਲਿਸ ਕੋਲ ਮੁਖਬਰੀ ਕੀਤੀ। ਅਸਲੀ ਪੁਲਿਸ ਮੁਕਾਬਲਾ ਹੋਇਆ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਦੇ ਦੰਦ ਖੱਟੇ ਕਰ ਦਿੱਤੇ। ਵਾਹ ਨਾ ਜਾਂਦੀ ਦੇਖ ਕੇ ਮਿਲਟਰੀ ਫੋਰਸਾਂ ਮੰਗਵਾਈਆਂ ਗਈਆਂ। ਪੰਜ ਛੇ ਘੰਟਿਆਂ ਦੇ ਜ਼ਬਰਦਸਤ ਪੁਲਿਸ ਮੁਕਾਬਲੇ ਵਿੱਚ ਭਾਈ ਸੁਖਰਾਮ Singh ਉਰਫ ਸੁੱਖੀ ਕੁਲਾਰਾਂ ਸਮੇਤ ਚਾਰ ਖਾੜਕੂ ਸ਼ਹੀਦੀਆਂ ਪ੍ਰਾਪਤ ਕਰ ਗਏ ਤੇ ਫੌਜ ਤੇ ਪੁਲਿਸ ਦੇ ਕਈ ਸਿਪਾਹੀ ਮਾਰੇ ਗਏ। ਉਸ ਵੇਲੇ ਭਾਈ ਸੁੱਖੀ ਦੀ ਉਮਰ ਪੈਂਤੀ ਕੁ ਸਾਲ ਦੀ ਸੀ। ਦੂਜੇ ਪੁੱਤਰ ਦੀ ਸ਼ਹਾਦਤ। ਮਾਤਾ ਬਚਨ ਕੌਰ ਦਾ ਦੂਜਾ ਬੇਟਾ ਭਾਈ ਲੀਲਾ Singh ਖਾਲਿਸਤਾਨ ਕਮਾਂਡੋ ਫੋਰਸ ਪੰਜਵੜ ਨਾਲ ਰਲ ਕੇ ਖਾੜਕੂ ਕਾਰਵਾਈਆਂ ਵਿੱਚ ਹਿੱਸਾ ਲੈਂਦਾ ਸੀ। ਉਹਨਾਂ ਨੇ ਵੀ ਕਈ ਹਥਿਆਰਬੰਦ ਕਾਰਵਾਈਆਂ ਕੀਤੀਆਂ। ਕਿਸੇ ਨੇ ਉਹਨਾਂ ਨੂੰ ਲੁਧਿਆਣਾ ਤੋਂ ਗ੍ਰਿਫਤਾਰ ਕਰਵਾ ਦਿੱਤਾ, ਪਰ ਪੁਲਿਸ ਹੱਥ ਆਉਣ ਦੀ ਬਜਾਏ ਉਹ ਸਾਇਨਾਈਡ ਕੈਪਸੂਲ ਖਾ ਕੇ ਸ਼ਹੀਦੀ ਦਾ ਜਾਮ ਪੀ ਗਏ। ਪੁਲਿਸ ਨੇ ਤਰੱਕੀਆਂ ਲੈਣ ਲਈ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ। ਦੋਹੇ ਖਾੜਕੂ ਭਰਾਵਾਂ ਦੀਆਂ ਲਾਸ਼ਾਂ ਉਹਨਾਂ ਦੀ ਮਾਤਾ ਬਚਨ ਕੌਰ ਤੇ ਪਰਿਵਾਰ ਨੂੰ ਨਾ ਦਿੱਤੀਆਂ। ਪੁਲਿਸ ਵਾਲਿਆਂ ਦਾ ਗੁੱਸਾ ਠੰਡਾ ਹੋਇਆ ਨਹੀਂ ਸੀ ਜਾਪਦਾ। ਉਹ ਪੁਲਿਸ ਮੁਕਾਬਲੇ 'ਚ ਮਾਰੇ ਗਏ ਮੁਲਾਜ਼ਮਾਂ ਦਾ ਬਦਲਾ ਇੱਕ ਅੰਮ੍ਰਿਤਧਾਰੀ ਨਿਹੱਥੀ ਮਾਤਾ ਤੋਂ ਲੈਣਾ ਚਾਹੁੰਦੇ ਸਨ। ਇਸੇ ਕਰਕੇ ਇਹਨਾਂ ਸ਼ਹੀਦੀਆਂ ਤੋਂ ਬਾਅਦ ਮਾਤਾ ਬਚਨ ਕੌਰ ਨੂੰ ਕਿਸੇ ਅਣਦੱਸੀ ਥਾਂ ਤੇ ਖਪਾ ਦਿੱਤਾ। ਮਾਤਾ ਦਾ ਤੀਸਰਾ ਮਿਹਨਤੀ ਮਜ਼ਦੂਰੀ ਕਰਨ ਵਾਲਾ ਪੁੱਤਰ ਹਰਲਾਲ Singh ਦੱਸਦਾ ਹੈ ਕਿ ਪੁਲਿਸ ਨੇ ਉਹਨਾਂ ਦਾ ਸਾਰਾ ਘਰ-ਬਾਰ ਉਜਾੜਿਆ, ਉਹ ਸਾਰਾ ਸਮਾਨ ਚੱਕ ਕੇ ਲੈ ਜਾਂਦੇ ਸਨ। ਇੱਥੋਂ ਤੱਕ ਕਿ ਪਰਿਵਾਰ ਨੇ ਪੁਲਿਸ ਜ਼ੁਲਮ ਤੋਂ ਬਚਣ ਲਈ ਜਿੱਥੇ ਵੀ ਰਹਿਣਾ ਸ਼ੁਰੂ ਕੀਤਾ, ਉਹ ਘਰ ਵੀ ਉਜਾੜ ਦਿੱਤੇ ਗਏ। ਉੱਥੋਂ ਵੀ ਸਾਰਾ ਸਮਾਨ ਲੁੱਟ-ਪੱਟ ਲਿਆ।
ਹਰਲਾਲ Singh ਨੂੰ ਵੀ ਕਈ ਵਾਰ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਉਸ ਦੀ ਕੁੱਟਮਾਰ ਕਰਕੇ ਉਸ ਦੇ ਭਰਾਵਾਂ ਬਾਰੇ ਪੁੱਛਦੇ ਰਹੇ। ਅੱਜ ਵੀ ਇਲਾਕਾ ਨਿਵਾਸੀ ਇਸ ਸ਼ਹੀਦ ਪਰਿਵਾਰ ਦਾ ਮਾਣ ਸਤਿਕਾਰ ਕਰਦੇ ਹਨ, ਜਿਨ੍ਹਾਂ ਨੇ ਗੁਰੂ ਦੇ ਅਦਬ, ਸਿੱਖ ਕੌਮ ਦੀ ਆਨ ਸ਼ਾਨ ਲਈ ਆਪਣੀਆਂ ਜਾਨਾਂ ਦੀ ਕੁਰਬਾਨੀ ਦਿੱਤੀ। ਨਿਰਦੋਸ਼ ਮਾਤਾ ਬਚਨ ਕੌਰ ਨੂੰ ਖਪਾਉਣ ਲਈ punjab ਪੁਲਿਸ ਭਵਾਨੀਗੜ੍ਹ, ਬਦਨਾਮ ਸੀ ਆਈ ਏ ਲੱਡਾ ਕੋਠੀ ਦਾ ਗੁਰਦੀਪ Singh ਤੇ ਐਸ ਐਚ ਓ ਗੁਰਮੇਲ Singh ਜ਼ਿੰਮੇਵਾਰ ਹਨ। ਇਹੀ ਫਰਕ ਹੁੰਦਾ ਹੈ ਸਿੰਘਾਂ ਤੇ ਨੌਜਵਾਨ ਸਿੱਖਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਸ਼ਹੀਦ ਕਰਕੇ ਤਰੱਕੀਆਂ ਲੈਣ ਵਾਲਿਆਂ 'ਚ। ਸਿੱਖ ਪਰਬਤੋਂ ਭਾਰੀ ਮੌਤ ਮਰੇ ਤੇ ਇਹਨਾਂ ਜ਼ਾਲਮ ਪੁਲਿਸ ਵਾਲਿਆਂ ਨੇ ਨਿਰਦੋਸ਼ਾਂ ਦੇ ਖੂਨ ਤੇ ਤਰੱਕੀਆਂ ਹਾਸਲ ਕਰਕੇ ਕੱਖੋਂ ਹੌਲੀ ਜ਼ਿੰਦਗੀ ਚੁਣੀ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ: ਮਾਤਾ ਬਚਨ ਕੌਰ, ਭਾਈ ਸੁਖਰਾਮ Singh ਉਰਫ ਸੁੱਖੀ ਕੁਲਾਰਾਂ ਪੁੱਤ, ਭਾਈ ਲੀਲਾ Singh ਪੁੱਤ। ਸ਼ਹੀਦ ਬੀਬੀ ਬਲਜੀਤ ਕੌਰ ਸਰਹਾਲੀ, ਉਨੱਤੀ ਮੱਘਰ ਸੰਮਤ ਪੰਜ ਸੌ ਚੌਵੀ, ਤੇਰਾਂ ਦਸੰਬਰ ਉੱਨੀ ਸੌ ਬਾਨਵੇਂ, ਗੁਰੂ ਸਰ ਮਹਿਰਾਜ, ਜ਼ਿਲ੍ਹਾ ਬਠਿੰਡਾ। ਗੁਰੂ ਘਰ ਦੇ ਇੱਕ ਪਾਸੇ ਬਣੀ ਲੰਗਰ ਦੀ ਵਿਸ਼ਾਲ ਇਮਾਰਤ ਦੇ ਦਰਵਾਜ਼ੇ ਤੇ ਜ਼ੋਰਦਾਰ ਠੱਕ ਠੱਕ ਦੀ ਆਵਾਜ਼ ਆਉਂਦੀ ਹੈ। ਮੁੱਖ ਸੇਵਾਦਾਰ ਬਾਬਾ ਹਰਦਿਆਲ Singh ਇੱਕ ਹੋਰ ਸੇਵਾਦਾਰ ਨੂੰ ਦਰਵਾਜ਼ਾ ਖੋਲ੍ਹਣ ਲਈ ਆਖਦੇ ਹਨ। ਦਰਵਾਜ਼ਾ ਖੋਲ੍ਹਦਿਆਂ ਹੀ ਪੁਲਿਸ ਦੀਆਂ ਧਾੜਾਂ ਕਿਸੇ ਭੁੱਖੇ ਜਾਨਵਰ ਸ਼ਿਕਾਰੀ ਵਾਂਗ ਅੰਦਰ ਨੂੰ ਟੁੱਟ ਪਈਆਂ। ਲੰਗਰ ਹਾਲ ਨੂੰ ਚਾਰੇ ਪਾਸਿਓਂ ਚੰਗੀ ਤਰ੍ਹਾਂ ਘੇਰਾ ਪਾ ਲਿਓ। ਪੁਲਿਸ ਜ਼ਿਲ੍ਹਾ ਤਰਨਤਾਰਨ ਦੇ ਸਰਹਾਲੀ ਥਾਣੇ ਦਾ ਥਾਣੇਦਾਰ ਸੁਰਿੰਦਰਪਾਲ Singh ਨੇ ਮੁਲਾਜ਼ਮਾਂ ਨੂੰ ਹੁਕਮ ਦਿੱਤਾ। ਕਾਰ ਸੇਵਾ ਦੀ ਆੜ 'ਚ ਅੱਤਵਾਦ ਦਾ ਗੋਰਖ ਧੰਦਾ ਚਲਾ ਰੱਖਿਆ ਹੈ। ਕਾਰ ਸੇਵਾ ਦਾ ਚੰਗਾ ਮਖੌਟਾ ਹੈ, ਜੋ ਮਰਜ਼ੀ ਗੈਰ ਕਾਨੂੰਨੀ ਕਾਰਨਾਮੇ ਕਰੀ ਚੱਲੋ, ਅੱਤਵਾਦੀਆਂ ਦੀ ਛੁਪਣਗਾਹ ਬਣਾਈ ਚੱਲੋ। ਹਾਂ ਦੱਸ ਬਈ ਬਾਬਾ, ਕਿੱਥੇ ਨੇ ਅੱਤਵਾਦੀ? ਕਿਹੜੇ ਘੋਰਨੇ 'ਚ ਲੁਕਾ ਰੱਖਿਆ ਈ ਤੈਂ ਉਹਨਾਂ ਨੂੰ? ਕੱਢ ਫਿਰ ਆਪਣੇ ਸ਼ੇਰਾਂ ਨੂੰ। amritsar ਛੱਡ ਕੇ ਬਠਿੰਡੇ ਆ ਕੇ ਬੈਠਣ ਨਾਲ ਕਾਲੇ ਕਾਰਨਾਮੇ ਤਾਂ ਨਹੀਂ ਲੁਕਦੇ। ਹਕੂਮਤ ਵੱਲੋਂ ਦਿੱਤੀਆਂ ਖੁੱਲ੍ਹਾਂ ਤੇ ਖਾਕੀ ਦੇ ਹੰਕਾਰ 'ਚ ਚੌੜਾ ਹੋਇਆ ਥਾਣੇਦਾਰ ਲਗਾਤਾਰ ਬੋਲੀ ਜਾ ਰਿਹਾ ਸੀ। ਥਾਣੇਦਾਰ ਸਾਹਿਬ, ਗੁਰੂ ਘਰ ਦਾ ਲੰਗਰ ਚੱਲ ਰਿਹਾ ਹੈ, ਗੁਰੂ ਘਰਾਂ ਦੀ ਕਾਰ ਸੇਵਾ। ਅਜਿਹੀ ਕੋਈ ਗੱਲ ਨਹੀਂ ਕਿ ਕੋਈ ਖਾੜਕੂ Singh ਸਾਡੇ ਕੋਲ ਲੁਕਿਆ ਜਾਂ ਛੁਪਿਆ ਹੋਵੇ। ਤੁਸੀਂ ਚਾਹੇ ਸਾਰੇ ਹਾਲ, ਸਟੋਰ, ਲੰਗਰ ਹਾਲ ਦੀ ਤਲਾਸ਼ੀ ਲੈ ਲਵੋ। ਬਾਬਾ ਹਰਦਿਆਲ Singh ਨੇ ਆਪਣੀ sri sahib ਦਾ ਗਾਤਰਾ ਠੀਕ ਕਰਦਿਆਂ ਨਿਡਰਤਾ ਤੇ ਨਿਮਰਤਾ ਨਾਲ ਉੱਤਰ ਦਿੱਤਾ। ਕਿੱਥੇ ਹੈ ਉਹ ਤੇਰਾ ਜਵਾਈ ਮਾਣੋ ਚਾਲ? ਫੜਾ ਆਪਣੇ ਜਵਾਈ ਨੂੰ। ਥਾਣੇਦਾਰ ਸੁਰਿੰਦਰਪਾਲ ਨੇ ਕਿਹਾ ਤਾਂ ਬਾਬਾ ਹਰਦਿਆਲ Singh ਨੇ ਉਸੇ ਅੰਦਾਜ਼ 'ਚ ਜਵਾਬ ਦਿੱਤਾ।
ਜਵਾਈ ਹੋਵੇਗਾ ਤੇਰਾ ਥਾਣੇਦਾਰਾ, ਸਾਡਾ ਤਾਂ ਉਹ ਭਰਾ ਹੈ ਭਰਾ। ਭਰਾ ਕਦੇ ਵੀ ਆਪਣੇ ਭਰਾ ਨੂੰ ਫੜਾਉਂਦਾ ਨਹੀਂ ਹੁੰਦਾ। ਉਸ ਵੇਲੇ ਮੌਕੇ ਦੇ ਗਵਾਹ ਬਾਬਾ ਹਰਦੀਪ Singh ਮਹਿਰਾਜ ਨੇ ਦੱਸਿਆ ਕਿ ਬਾਬਾ ਹਰਦਿਆਲ Singh ਨੂੰ ਵਰਤਣ ਵਾਲੀ ਸਾਰੀ ਅਣਹੋਣੀ ਦਾ ਪਤਾ ਹੋਣ ਦੇ ਬਾਵਜੂਦ ਵੀ ਅਡੋਲ ਰਹਿ ਕੇ ਉੱਤਰ ਦਿੰਦੇ ਰਹੇ। ਪਹਿਲਾਂ ਵੀ ਇਹਨਾਂ ਦੇ ਡੇਰਿਆਂ ਤੇ ਪੁਲਿਸ ਦੀਆਂ ਛਾਪੇਮਾਰੀਆਂ ਹੁੰਦੀਆਂ ਸਨ। ਪੁਲਿਸ ਕੀਮਤੀ ਸਮਾਨ ਲੁੱਟ ਕੇ ਲੈ ਜਾਂਦੀ ਸੀ, ਪਰ ਅੱਜ ਆਈਆਂ ਪੁਲਿਸ ਦੀਆਂ ਹੇੜਾਂ ਦਾ ਮਕਸਦ ਹੀ ਕੋਈ ਹੋਰ ਸੀ। ਉਹ ਤਲਾਸ਼ੀ ਲੈਂਦੇ ਰਹੇ। ਤਲਾਸ਼ੀ ਦੌਰਾਨ ਕਾਫੀ ਕੀਮਤੀ ਸਮਾਨ ਵੀ ਚੱਕ ਲਿਆ। ਚੱਲ ਹਰਦਿਆਲ, ਚੱਲ ਨਾਲ, ਕੁਝ ਤਫਤੀਸ਼ ਪੜਤਾਲ ਕਰਨੀ ਹੈ। ਪੁਲਿਸ ਅਫਸਰਾਂ ਨੇ ਬਾਬਾ ਹਰਦਿਆਲ Singh ਨੂੰ ਇਸ਼ਾਰਾ ਕੀਤਾ। ਉਹ ਅਜੇ ਉੱਠ ਕੇ ਜੁੱਤੀ ਹੀ ਪਾਉਣ ਲੱਗੇ ਸਨ ਕਿ ਨਹੀਂ ਨਹੀਂ, ਮੈਂ ਨਹੀਂ ਇਕੱਲਿਆਂ ਬਾਪੂ ਜੀ ਨੂੰ ਜਾਣ ਦੇਣਾ। ਮੇਰੀ ਮਾਂ, ਮੇਰਾ ਪਿਤਾ ਸਭ ਕੁਝ ਬਾਪੂ ਜੀ ਹੀ ਨੇ। ਜੇ ਕੋਈ ਮੇਰੇ ਬਾਪੂ ਨੂੰ ਲੈ ਕੇ ਜਾਊਗਾ ਤਾਂ ਮੈਂ ਨਾਲ ਜਾਊਂ। ਦੋ ਹਫ਼ਤੇ ਹੀ ਪਹਿਲਾਂ ਵਿਆਹੀ ਬਾਬਾ ਹਰਦਿਆਲ Singh ਦੀ ਨੌਜਵਾਨ ਬੇਟੀ ਬਲਜੀਤ ਕੌਰ ਨੇ ਆਪਣੇ ਬਾਪੂ ਅੱਗੇ ਦੋਹੇਂ ਬਾਹਾਂ ਚੌੜੀਆਂ ਕਰਕੇ ਕੰਧ ਬਣਾ ਕੇ ਕਿਹਾ, ਕੁੜੀਏ ਪਾਸੇ ਹਟ ਜਾ, ਨਹੀਂ ਤੈਨੂੰ ਵੀ ਲਪੇਟ ਕੇ ਲੈ ਜਾਵਾਂਗੇ ਨਾਲ ਹੀ। ਲੜਕੀ ਦੀ ਜੁਰਤ ਕਾਰਨ ਪੁਲਿਸ ਅਫਸਰ ਦਾ ਹੋਰ ਪਾਰਾ ਵੱਧ ਗਿਆ। ਕੁਝ ਪਲ ਤਲਖੀ ਚੱਲਦੀ ਰਹੀ। ਬਲਜੀਤ ਕੌਰ ਆਪਣੇ ਪਿਤਾ ਦੇ ਅੱਗਿਓਂ ਨਾ ਹਟੀ ਤਾਂ ਪੁਲਿਸ ਬਲਜੀਤ ਕੌਰ ਤੇ ਉਸ ਦੇ ਬਾਪ ਬਾਬਾ ਹਰਦਿਆਲ Singh ਨੂੰ ਗੈਰ ਕਾਨੂੰਨੀ ਤੇ ਜਬਰੀ ਇਤਿਹਾਸਕ ਥਾਂ ਗੁਰੂਸਰ ਮਹਿਰਾਜ ਤੋਂ ਉੱਥੇ ਮੌਜੂਦ ਕਾਰ ਸੇਵਕਾਂ ਦੇ ਸਾਹਮਣੇ ਚੁੱਕ ਕੇ ਲੈ ਗਈ। ਗੁਰੂ ਘਰ 'ਚ ਪੁਲਿਸ ਕਰੋੜਾਂ ਦੀ ਲੁੱਟ। ਅੱਠ ਅੱਸੂ ਸੰਮਤ ਪੰਜ ਸੌ ਚੌਵੀ, ਤੇਈ ਸਤੰਬਰ ਉੱਨੀ ਸੌ ਬਾਨਵੇਂ ਬਾਬਾ ਹਰਦਿਆਲ Singh ਸਰਹਾਲੀ ਨੂੰ ਅਗਵਾ ਕਰਨ ਲਈ ਗੋਇੰਦਵਾਲ ਸਾਹਿਬ ਸਥਿਤ ਗੁਰਦੁਆਰਾ ਸਾਹਿਬ 'ਚ ਪੁਲਿਸ ਆਈ, ਪਰ ਬਾਬਾ ਜੀ ਨਾ ਮਿਲੇ ਤਾਂ ਪੁਲਿਸ ਨੇ ਗੁਰਦੁਆਰੇ ਦਾ ਸਾਰਾ ਕੀਮਤੀ ਸਮਾਨ, ਜਿਸ ਵਿੱਚ ਛੇ ਗੱਡੀਆਂ, ਦੋ ਟਰੱਕ, ਦੋ ਗੱਡੀਆਂ ਟਾਟਾ ਚਾਰ ਸੌ ਸੱਤ, ਦੋ ਕਿਲੋ ਸੋਨਾ, ਦੋ ਹਜ਼ਾਰ ਕਣਕ ਦੀਆਂ ਬੋਰੀਆਂ, ਦਸ ਲੱਖ ਦੇ ਕਰੀਬ ਨਗਦੀ ਆਦਿ ਲੁੱਟ ਕੇ ਲੈ ਗਏ। ਜਬਰੀ ਚੁੱਕੇ ਸਾਰੇ ਸਮਾਨ ਦੀ ਸੂਚੀ ਬਣਾ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਦਿੱਤੀ ਗਈ, ਪਰ ਇਸ ਦੀ ਕੋਈ ਪੁੱਛ ਪੜਤਾਲ ਨਹੀਂ ਹੋਈ। ਬਲਜੀਤ ਕੌਰ ਦਾ ਜਨਮ ਹਰਿਆਣਾ ਵਿੱਚ ਹੋਇਆ। ਬਾਬਾ ਹਰਦਿਆਲ Singh ਬਚਪਨ ਤੋਂ ਹੀ ਗੁਰੂ ਘਰ ਕਾਰ ਸੇਵਾ ਨਾਲ ਜੁੜੇ ਹੋਏ ਸਨ। ਉਹਨਾਂ ਵਿਆਹ ਨਹੀਂ ਸੀ ਕਰਵਾਇਆ, ਪਰ ਇਹ ਲੜਕੀ ਬਲਜੀਤ ਕੌਰ ਨੂੰ ਗੋਦ ਲੈ ਕੇ ਬਾਪ ਤੇ ਮਾਂ ਇੱਕ ਬਣ ਕੇ ਪਾਲਿਆ ਪਲੋਸਿਆ, ਪੜ੍ਹਾਇਆ ਤੇ ਕੁਝ ਸਮਾਂ ਪਹਿਲਾਂ ਹੀ ਵਿਆਹੀ। ਲੜਕੀ ਨੂੰ ਉਸਦੇ ਨਾਨਕੇ ਪਿੰਡ ਠੱਠਾ ਦੇ ਸਕੂਲ 'ਚ ਹੀ ਪੜ੍ਹਨ ਲਾਇਆ ਗਿਆ।
ਜਦ ਉਸਨੇ ਸਕੂਲੀ ਪੜ੍ਹਾਈ ਪੂਰੀ ਕੀਤੀ ਤਾਂ ਜਿੱਥੇ ਬਾਬਾ ਜੀ ਜਾਂਦੇ, ਉਹ ਅਕਸਰ ਉਹਨਾਂ ਦੇ ਨਾਲ ਹੀ ਰਹਿੰਦੀ। ਆਲੇ ਦੁਆਲੇ ਧਾਰਮਿਕ ਮਾਹੌਲ ਹੋਣ ਕਾਰਨ ਉਹ ਬਹੁਤਾ ਸਮਾਂ ਪਾਠ ਕਰਦੀ, ਫਿਰ ਕਾਰ ਸੇਵਾ, ਲੰਗਰ ਸੇਵਾ 'ਚ ਆਪਣਾ ਯੋਗਦਾਨ ਪਾਉਂਦੀ, ਸੰਗਤਾਂ ਦੇ ਸੁਚੱਜੇ ਢੰਗ ਨਾਲ ਕੱਪੜੇ ਸਿਉਂਦੀ। ਬਲਜੀਤ ਕੌਰ ਦੇ ਸੁਭਾਅ ਦੀ ਖਾਸੀਅਤ ਸੀ ਕਿ ਉਹ ਬਹੁਤ ਘੱਟ ਬੋਲਦੀ, ਨਿਮਰਤਾ ਨਾਲ ਬੋਲਦੀ ਤੇ ਹਰ ਵੇਲੇ ਗੁਰੂ ਸ਼ਬਦ ਨਾਲ ਜੁੜ ਕੇ ਗੁਰਮਤਿ ਦੇ ਦਰਸਾਏ ਰਾਹ ਵਿਣ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਫਲ ਕਰਨੀ ਤੇ ਪਹਿਰਾ ਦਿੰਦੀ। ਬੀਬੀ ਬਲਜੀਤ ਕੌਰ ਦਾ ਵਿਆਹ। ਬਾਬਾ ਹਰਦਿਆਲ Singh ਨੇ ਬਲਜੀਤ ਕੌਰ ਦਾ ਵਿਆਹ ਉਨੱਤੀ ਸਤੰਬਰ ਉੱਨੀ ਸੌ ਬਾਨਵੇਂ, ਚੌਦਾਂ ਅੱਸੂ ਨਾਨਕਸ਼ਾਹੀ ਸੰਮਤ ਪੰਜ ਸੌ ਚੌਵੀ ਨੂੰ ਬਠਿੰਡਾ ਦੇ ਮੌੜ ਨਜ਼ਦੀਕ ਪਿੰਡ ਰਾਮਨਗਰ ਵਿਖੇ ਸੁਖਮਿੰਦਰ Singh, ਜੋ ਕਿਸੇ ਕੀਟਨਾਸ਼ਕ ਦਵਾਈਆਂ ਵਾਲੀ ਕੰਪਨੀ 'ਚ ਕੰਮ ਕਰਦਾ ਸੀ, ਨਾਲ ਕੀਤਾ। ਵਿਆਹ ਗੁਰਮਤਿ ਮਰਯਾਦਾ ਤੇ ਸਾਦਗੀ ਨਾਲ ਹੋਇਆ, ਜਿਸ 'ਚ ਇਲਾਕੇ ਦੀਆਂ ਸੰਗਤਾਂ ਤੇ ਸਿੱਖ ਸ਼ਖਸੀਅਤਾਂ ਨੇ ਵੀ ਹਾਜ਼ਰੀ ਭਰੀ ਸੀ। ਘਟਨਾ ਵਾਲੇ ਦਿਨ ਤੋਂ ਪਹਿਲਾਂ ਬਲਜੀਤ ਕੌਰ ਬਾਬਾ ਜੀ ਤੇ ਹੋਰ ਸੰਗਤਾਂ ਨੂੰ ਮਿਲਣ ਲਈ ਆਪਣੇ ਸਹੁਰੇ ਘਰ ਤੋਂ ਗੁਰੂਸਰ ਮਹਿਰਾਜ ਆਈ ਹੋਈ ਸੀ। ਬੀਬੀ ਬਲਜੀਤ ਕੌਰ ਦੇ ਬਾਪ ਬਾਬਾ ਹਰਦਿਆਲ Singh ਸਰਹਾਲੀ ਦੀ ਸਿੱਖ ਹਥਿਆਰਬੰਦ ਲਹਿਰ ਨਾਲ ਬਹੁਤ ਹਮਦਰਦੀ ਸੀ। ਉਹਨਾਂ ਕੋਲ ਅਕਸਰ ਹੀ ਬਾਬਾ ਗੁਰਬਚਨ Singh ਮਾਣੋਚਾਲ, ਭਾਈ ਸੁਖਦੇਵ Singh ਸਖੀਰਾ, ਭਾਈ ਬਲਦੇਵ Singh ਸਖੀਰਾ, ਭਾਈ ਅਨਾਰ Singh ਪਾੜਾ, ਭਾਈ ਭਜਨ Singh ਮੰਡ ਦੁਰਗਾਪੁਰੀਆ, ਬਾਬਾ ਹਰੀ Singh ਬੱਬਰ, ਭਾਈ Gurjant Singh ਰਾਜਸਥਾਨੀ, ਭਾਈ ਬਲਦੇਵ Singh ਕੋਢਾਣੀ, ਭਾਈ ਬੂਟਾ Singh ਚੌਰਾਸੀ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਕੱਤਰ ਭਾਈ ਗੁਰਜੀਤ Singh ਪੂਲੀ ਆਦਿ ਸਮੇਤ ਸੈਂਕੜੇ ਖਾੜਕੂ Singh ਆਉਂਦੇ ਜਾਂਦੇ ਸਨ, ਜਿਸ ਕਾਰਨ ਬਾਬਾ ਜੀ ਹਕੂਮਤ ਦੀਆਂ ਅੱਖਾਂ 'ਚ ਰੜਕਦੇ ਸੀ। ਬਾਬਾ ਜੀ ਤੇ ਉਹਨਾਂ ਦੇ ਜਥੇ ਨੇ ਇਤਿਹਾਸਕ ਗੁਰੂ ਘਰਾਂ ਜਿਵੇਂ ਉੱਨੀ ਸੌ ਨੱਬੇ ਨਾਨਕਸ਼ਾਹੀ ਸੰਮਤ ਪੰਜ ਸੌ ਚੌਵੀ 'ਚ ਤਿੰਨ ਨਿਸ਼ਾਨ ਸਾਹਿਬ ਹਜੂਰ ਸਾਹਿਬ ਤੇ ਹੋਰ ਵੱਖ-ਵੱਖ ਇਤਿਹਾਸਕ ਥਾਵਾਂ ਤੇ ਚੜ੍ਹਾਏ। ਮਾਤਾ ਭਾਗੋ ਜੀ ਨਾਲ ਸੰਬੰਧਿਤ ਆਂਧਰਾ ਪ੍ਰਦੇਸ਼ 'ਚ ਇਤਿਹਾਸਕ ਜਗ੍ਹਾ ਤੇ ਅਤੇ ਹੋਰ ਸ਼ਹੀਦ ਹੋਏ ਸਿੰਘਾਂ ਦੀ ਯਾਦ 'ਚ ਨਿਸ਼ਾਨ ਸਾਹਿਬ ਝੁਲਾਏ ਅਤੇ ਬਹੁਤ ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਦੀ ਸੇਵਾ ਕਰਵਾਈ। ਇਹ ਸਾਰੇ ਕਾਰਜ ਦੌਰਾਨ ਬੀਬੀ ਬਲਜੀਤ ਕੌਰ ਜੀ ਨੇ ਵੀ ਨਾਲ ਹੀ ਸੇਵਾ ਕਰਾਈ। ਅਗਲੇ ਦਿਨ ਪੁਲਿਸ ਜ਼ਿਲ੍ਹੇ ਤਰਨਤਾਰਨ ਦੇ ਐਸ ਐਸ ਪੀ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਸਾਰੇ ਅਗਵਾ ਕਾਂਡ ਤੇ ਬਹੁਤ ਝੂਠ ਬੋਲਿਆ, ਇੱਥੋਂ ਤੱਕ ਕਿਹਾ ਕਿ ਅੱਤਵਾਦ ਦੇ ਅੱਡਿਆਂ ਦਾ ਪਰਦਾਫਾਸ਼ ਆਦਿ।
ਪੁਲਿਸ ਵੱਲੋਂ ਬੀਬੀ ਬਲਜੀਤ ਕੌਰ ਤੇ ਉਹਨਾਂ ਦੇ ਬਾਪ ਬਾਬਾ ਹਰਦਿਆਲ Singh ਦੇ ਪਿਤਾ ਧੀ ਦੇ ਪਵਿੱਤਰ ਰਿਸ਼ਤੇ ਤੇ ਅਤਿ ਘਟੀਆ ਕਮੀਨੀ ਸੋਚ ਦਾ ਪ੍ਰਗਟਾਵਾ ਕਰਦਿਆਂ ਇਸ ਪਵਿੱਤਰ ਰਿਸ਼ਤੇ ਨੂੰ ਦਾਗਦਾਰ ਕਰਨ ਲਈ ਜਗਬਾਣੀ ਅਖਬਾਰ 'ਚ ਬਹੁਤ ਕੁਫਰ ਤੇ ਕੂੜ ਤੋਲਿਆ ਗਿਆ, ਜਿਸ ਦਾ ਵਰਣਨ ਕਰਨਾ ਵੀ ਔਖਾ ਹੈ। ਬੀਬੀ ਬਲਜੀਤ ਕੌਰ ਤੇ ਬਾਬਾ ਜੀ ਨੂੰ ਪੁਲਿਸ ਵੱਲੋਂ ਜਬਰੀ ਗੁਰੂ ਘਰ ਚੋਂ ਅਗਵਾ ਕਰਨ ਦੀ ਘਟਨਾ ਬਠਿੰਡਾ ਇਲਾਕੇ 'ਚ ਅੱਗ ਵਾਂਗ ਫੈਲ ਗਈ। ਸਿੱਖ ਸੰਗਤਾਂ 'ਚ ਬਹੁਤ ਰੋਹ ਸੀ। ਇਲਾਕੇ ਦੀਆਂ ਸੰਗਤਾਂ ਨੇ ਪੁਲਿਸ ਅਫਸਰਾਂ, ਹਕੂਮਤ ਦੇ ਮੰਤਰੀਆਂ ਤੱਕ ਪਹੁੰਚ ਕੀਤੀ। ਉੱਚ ਅਧਿਕਾਰੀਆਂ, ਸਰਕਾਰ ਦੇ ਨੁਮਾਇੰਦਿਆਂ ਨੂੰ ਟੈਲੀਗ੍ਰਾਮ, ਰਜਿਸਟਰਡ ਚਿੱਠੀ ਪੱਤਰ, ਫੈਕਸ ਕੱਢੀਆਂ। ਬਾਬਾ ਹਰਦੀਪ Singh ਮਹਾਰਾਜ ਨੇ ਦੱਸਿਆ ਕਿ ਪੰਚਾਇਤਾਂ ਉਸ ਵੇਲੇ ਦੇ ਚਰਚਿਤ ਨੇਤਾ ਜਗਮੀਤ Singh ਬਰਾੜ ਤੇ ਇੰਦਰਜੀਤ Singh ਜੀਰਾ ਨੂੰ ਵੀ ਮਿਲੀਆਂ। ਦੂਜੇ ਪਾਸੇ ਤਰਨਤਾਰਨ ਇਲਾਕੇ ਦੀ ਸੰਗਤ ਨੇ ਵੀ ਬੀਬੀ ਤੇ ਬਾਬਾ ਜੀ ਨੂੰ ਪੁਲਿਸ ਦੇ ਚੁੰਗਲ ਚੋਂ ਛਡਵਾਉਣ ਲਈ ਦਿਨ ਰਾਤ ਇੱਕ ਕਰ ਦਿੱਤਾ ਸੀ। ਪੁਲਿਸ ਨਾਲ ਪੰਜ ਲੱਖ ਫਿਰੌਤੀ ਦਾ ਸੌਦਾ। ਪੁਲਿਸ ਵੱਲੋਂ ਨੌਜਵਾਨਾਂ ਨੂੰ ਅਗਵਾ ਕਰਨਾ ਤੇ ਫਿਰ ਲੱਖਾਂ ਰੁਪਏ ਲੈ ਕੇ ਛੱਡਣਾ ਆਮ ਗੱਲ ਸੀ। ਸੰਗਤਾਂ ਨੇ ਸੋਚਿਆ ਕਿ ਇਸ ਢੰਗ ਨਾਲ ਵੀ ਬਲਜੀਤ ਕੌਰ ਤੇ ਬਾਬਾ ਜੀ ਦੀ ਜਾਨ ਬਚ ਰਹੇ। ਤਹਿਸੀਲ ਪੱਟੀ ਦੇ ਪਿੰਡ ਸੀਤੋ ਮੈਂ ਝੁੱਗੀਆਂ ਵਾਸੀ ਪੁਲਿਸ ਏਜੰਟ ਦਿਲਬਾਗ Singh ਨਾਲ ਰਾਬਤਾ ਕੀਤਾ ਤਾਂ ਉਸਨੇ ਡੀਐਸਪੀ ਕਸ਼ਮੀਰਾ Singh ਤੇ ਇੰਸਪੈਕਟਰ ਗੁਰਿੰਦਰ Singh ਨਾਲ ਮਿਲ ਦੱਸਿਆ ਕਿ ਲੜਕੀ ਤੇ ਉਸਦੇ ਬਾਪ ਨੂੰ ਛੱਡਣ ਬਦਲੇ ਪੰਜ ਲੱਖ ਰੁਪਏ ਦੇਣੇ ਪੈਣਗੇ। ਸੌਦਾ ਤੈਅ ਹੋ ਗਿਆ। ਢਾਈ ਲੱਖ ਰੁਪਏ ਪਹਿਲਾਂ ਲੈ ਲਏ, ਬਾਕੀ ਰਕਮ ਬੰਦੇ ਛੱਡਣ ਦੇ ਨਾਲ ਹੀ। ਪਰ ਪੁਲਿਸ ਨੂੰ ਰਹਿਮ ਕਿੱਥੇ, ਉਹ ਢਾਈ ਲੱਖ ਵੀ ਖਾ ਗਏ ਤੇ ਬੰਦੇ ਖਾਣੀ ਪੁਲਿਸ ਬੰਦੇ ਵੀ ਖਾ ਗਈ। ਬਾਬਾ ਹਰਦੀਪ Singh ਮਹਾਰਾਜ ਦਾ ਕਹਿਣਾ ਸੀ ਕਿ ਪੁਲਿਸ ਤੋਂ ਪਤਾ ਲੱਗਿਆ ਸੀ ਕਿ ਜਦੋਂ ਬਾਬਾ ਹਰਦਿਆਲ Singh ਨੂੰ ਉਹਨਾਂ ਦੀ ਬੇਟੀ ਸਾਹਮਣੇ ਅਸ਼ਲੀਲ ਭਾਸ਼ਾ ਬੋਲਣ ਲੱਗੇ ਤਾਂ ਬਾਬਾ ਜੀ ਨੇ ਇੱਕ ਪੁਲਿਸ ਅਫਸਰ ਦੇ ਜਚਾ ਕੇ ਲੱਫੜ ਧਰ ਦਿੱਤਾ ਸੀ। ਬਾਬਾ ਜੀ ਦੇ ਹੱਥ ਪੈਰ ਬੰਨ੍ਹ ਕੇ ਕੁੱਟਣ ਸਮੇਂ ਫਿਰ ਗਾਲਾਂ ਦੇਣ ਲੱਗੇ ਤਾਂ ਬਾਬਾ ਜੀ ਨੇ ਉਸ ਅਫਸਰ ਦੇ ਮੂੰਹ ਤੇ ਥੁੱਕ ਦਿੱਤਾ। ਬੀਬੀ ਬਲਜੀਤ ਕੌਰ ਤੇ ਬਾਬਾ ਹਰਦਿਆਲ Singh ਨੂੰ ਵੱਖ-ਵੱਖ ਥਾਣਿਆਂ 'ਚ ਲਿਜਾ ਕੇ ਬੇਤਹਾਸ਼ਾ ਤਸ਼ੱਦਦ ਕਰਨ ਬਾਅਦ ਕਿਸੇ ਅਣਪਛਾਤੀ ਜਗ੍ਹਾ ਤੇ ਲਿਜਾ ਕੇ ਸ਼ਹੀਦ ਕਰ ਦਿੱਤਾ। ਹੋਰਨਾਂ ਸਿੱਖ ਬੀਬੀਆਂ ਤੇ ਨੌਜਵਾਨਾਂ ਵਾਂਗ ਉਹਨਾਂ ਦੀਆਂ ਲਾਸ਼ਾਂ ਵੀ ਕਿਤੋਂ ਨਹੀਂ ਮਿਲ ਸਕੀਆਂ। ਤੀਹ ਸਤੰਬਰ ਉੱਨੀ ਸੌ ਅਠਾਸੀ, ਵਕਤ ਰਾਤ ਦੇ ਨੌ ਦਸ ਵਜੇ, ਪਿੰਡ ਕਰਮੂਵਾਲਾ, ਨੇੜੇ ਚੋਹਲਾ ਸਾਹਿਬ।
ਕਾਰ ਸੇਵਾ ਵਾਲਿਆਂ ਨਾਲ ਸਾਰਾ ਪਰਿਵਾਰ ਤੇ ਰਿਸ਼ਤੇਦਾਰ ਬੇਰਹਿਮੀ ਨਾਲ ਕਤਲ। ਕਾਰ ਸੇਵਾ ਵਾਲੇ ਸ਼ਹੀਦ ਸਿੰਘਾਂ ਦੇ ਨਾਵਾਂ ਦੀਆਂ ਸੂਚੀਆਂ ਲੰਬੀਆਂ ਹਨ। ਸਰਹਾਲੀ ਕਾਰ ਸੇਵਾ ਜਥੇ ਦੇ ਵੀ ਕਈ ਕਾਰ ਸੇਵਕ ਪੁਲਿਸ ਨੇ ਝੂਠੇ ਪੁਲਿਸ ਮੁਕਾਬਲਿਆਂ 'ਚ ਖਪਾਏ। ਕਿਸੇ ਵਾਰਦਾਤ ਤੋਂ ਬਾਅਦ ਨਫ਼ਰਤ 'ਚ ਅੰਨ੍ਹੇ ਹੋਏ ਪੁਲਿਸ ਵਾਲਿਆਂ ਨੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਏਰੀਆ ਕਮਾਂਡਰ ਤੇ ਮਸ਼ਹੂਰ ਨਿਸ਼ਾਨਚੀ ਭਾਈ ਸੁਖਵਿੰਦਰ Singh ਪੱਪੂ ਦੇ ਪਿੰਡ ਕਰਮੂਵਾਲਾ ਨੇੜੇ ਚੋਹਲਾ ਸਾਹਿਬ ਦਰਿਆ ਤੋਂ ਚੜ੍ਹਦੇ ਵੱਲ ਸਥਿਤ ਘਰ 'ਚ ਜਾ ਕੇ ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ 'ਚ ਭਾਈ ਪੱਪੂ ਦੇ ਅੱਠ ਪਰਿਵਾਰਕ ਮੈਂਬਰਾਂ ਤੇ ਕਾਰ ਸੇਵਾ ਵਾਲੇ ਭਾਈ ਕਿਰਪਾਲ Singh ਪੁੱਤਰ ਸਰਦਾਰ ਫਰੀਦ Singh ਵਾਸੀ ਸਰਹਾਲੀ kalan ਜ਼ਿਲ੍ਹਾ ਤਰਨਤਾਰਨ, ਕਾਰ ਸੇਵਾ ਵਾਲੀ ਗੱਡੀ ਦਾ ਚਾਲਕ ਭਾਈ ਸ਼ਮਸ਼ੇਰ Singh ਸ਼ੇਰਾ, ਭਰਾ ਸ਼ਹੀਦ ਬੀਬੀ ਕਰਮਜੀਤ ਕੌਰ ਪੁੱਤਰ ਸਰਦਾਰ ਮਹਿਲਾ Singh ਆਲੀ kalan ਕਪੂਰਥਲਾ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਸ਼ਹੀਦਾਂ 'ਚ ਭਾਈ ਸੁਖਵਿੰਦਰ Singh ਪੱਪੂ ਦੇ ਪਿਤਾ ਸਰਦਾਰ ਅਨੋਖ Singh, ਮਾਤਾ ਆਨੰਦ ਕੌਰ ਨੰਦੋ, ਸਰਦਾਰ ਅਨੋਖ Singh ਦੇ ਤਿੰਨ ਬੇਟੇ ਭਾਈ ਸ਼ਿੰਗਾਰਾ Singh, ਭਾਈ ਬਲਕਾਰ Singh, ਭਾਈ ਦਰਬਾਰਾ Singh, ਦੋ ਨੂੰਹਾਂ ਬੀਬੀ ਕਰਮਜੀਤ ਕੌਰ, ਬੀਬੀ ਮਨਜੀਤ ਕੌਰ, ਭਾਈ ਅਨੋਖ Singh ਦੇ ਤਿੰਨ ਸਾਲ ਦੇ ਪੋਤੇ ਸਿਉਣਾ Singh ਦੇ ਬਾਂਹ 'ਚ ਗੋਲੀ ਮਾਰ ਕੇ ਪੁਲਿਸ ਵਾਲੇ ਅਗਵਾ ਕਰਕੇ ਲੈ ਗਏ, ਜਿਸ ਦਾ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਜਿਉਂਦਾ ਹੈ ਜਾਂ ਖਪਾ ਦਿੱਤਾ, ਨਾਂ ਸ਼ਾਮਲ ਨੇ। ਇਸ ਗੋਲੀ ਕਾਂਡ 'ਚ ਹੋਰ Singh ਭਾਈ ਭੀਮ Singh ਭੀਮਾ ਪਿੰਡ ਜੌੜ Singh ਵਾਲਾ ਤਰਨਤਾਰਨ ਸਮੇਤ ਤੇਰਾਂ ਤੋਂ ਪੰਦਰਾਂ ਤੱਕ ਨਿਰਦੋਸ਼ ਦਾ ਕਤਲੇਆਮ ਕੀਤਾ ਗਿਆ। ਕਾਰ ਸੇਵਾ ਦਾ ਡੇਰਾ ਉਜਾੜਨ ਵਾਲਾ ਥਾਣੇਦਾਰ। ਮੈਂ ਹੁਣ ਡੇਰਾ ਪੂਰੀ ਤਰ੍ਹਾਂ ਹੀ ਉਜਾੜ ਕੇ ਜਾਊਂਗਾ। ਇੱਥੇ ਬੰਦਾ ਤਾਂ ਕੀ, ਕਦੇ ਚਿੜੀ ਵੀ ਨਹੀਂ ਚੂਕੂਗੀ। ਉਜਾੜ ਦਿਓ ਇਹ ਡੇਰਾ। ਜਿਹੜਾ ਕੋਈ ਕੁਝ ਲੁੱਟੂਗਾ ਉਹ ਉਸੇ ਦਾ ਹੀ ਹੋਵੇਗਾ, ਥਾਣੇਦਾਰ ਸੁਰਿੰਦਰਪਾਲ ਨੇ ਖਾਕੀ ਦੇ ਹੰਕਾਰ 'ਚ ਕਿਹਾ ਸੀ। ਬਾਬਾ ਹਰਦੀਪ Singh ਦੱਸਦੇ ਨੇ, ਸਾਰੇ ਡੇਰੇ ਦੀ ਲੁੱਟ ਕਰਨ ਮਗਰੋਂ ਉਹਨਾਂ ਦੀ ਨਿਗਾਹ ਉੱਥੇ ਬੰਨ੍ਹੇ ਇੱਕ ਹਿਰਨੀ ਦੇ ਬੱਚੇ ਤੇ ਪਈ ਤੇ ਪੁਲਿਸ ਉਸ ਨੂੰ ਵੀ ਖੋਲ੍ਹ ਕੇ ਲੈ ਗਈ। ਇਹ ਡੇਰਾ ਹੁਣ ਫਿਰ ਵਸਦਾ ਹੈ। ਵਾਹਿਗੁਰੂ ਦੀ ਕਿਰਪਾ ਨਾਲ ਇੱਕ ਪੋਹ ਸੰਮਤ ਪੰਜ ਸੌ ਪਚਵੰਜਾ ਸੋਲਾਂ ਦਸੰਬਰ ਵੀਹ ਸੌ ਤੇਈ ਨੂੰ ਸ਼ਹੀਦੀ ਸਨਮਾਨ ਸਮਾਰੋਹ ਕਰਵਾਇਆ, ਪਰ ਭੂਸਰਿਆ ਥਾਣੇਦਾਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਰੇਸ਼ਾਨ ਹੈ। ਉਸ ਨੂੰ ਮਨੁੱਖੀ ਹੱਕਾਂ ਅਧਿਕਾਰਾਂ ਦੀ ਆਵਾਜ਼ ਉਠਾਉਣ ਵਾਲੇ ਭਾਈ ਜਸਵੰਤ Singh ਖਾਲੜਾ ਨੂੰ ਅਗਵਾ ਕਰਕੇ ਮਾਰਨ ਦੇ ਮੁਕੱਦਮੇ 'ਚ ਸਜ਼ਾ ਹੋਈ ਹੈ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ ਨੰਬਰ ਇੱਕ ਬਲਜੀਤ ਕੌਰ ਸਰਹਾਲੀ, ਨੰਬਰ ਦੋ ਬਾਬਾ ਹਰਦਿਆਲ Singh ਜੀ ਪਿਤਾ। ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ Singh ਕੋਟਭਾਰਾ, ਭਾਗ ਦਸਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।